ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੱਛੇ ਕੁਝ ਦਿਨਾਂ ਤੋਂ ਮੈਂ ਵਾਚ ਕਰ ਰਿਹਾ ਕਿ ਬੀਬੀ ਪ੍ਰਭਲੀਨ ਕੌਰ ਜੀ ਜਿਹੜੇ ਦਿੱਲੀ ਤੋਂ ਨੇ ਤੇ ਹੈੱਡ ਗ੍ਰੰਥੀ ਗੁਰਦੁਆਰਾ ਸਾਹਿਬ ਬੰਗਲਾ ਸਾਹਿਬ ਗਿਆਨੀ ਰਣਜੀਤ ਸਿੰਘ ਜੀ, ਉਹਨਾਂ ਦੇ ਵਿੱਚ ਕੁਝ ਵਿਵਾਦ ਚੱਲ ਰਿਹਾ ਹੈ। ਬੀਬੀ ਪ੍ਰਭਲੀਨ ਕੌਰ ਜੀ ਦੀ ਇੱਕ ਫਰੈਂਡ ਜਿਹੜੀ ਮਲੇਸ਼ੀਆ ਤੋਂ ਆਈ ਸੀ, ਜਿਹੜੀ ਮੁਸਲਮਾਨ ਹੈ, ਉੱਥੇ ਵੀਡੀਓਗ੍ਰਾਫੀ ਕਰਦੇ ਹੋਏ ਸੇਵਾਦਾਰ ਨੇ ਉਹਨਾਂ ਨੂੰ ਰੋਕਿਆ ਤੇ ਇਸ ਦੇ ਪਿੱਛੇ ਹੀ ਉਹਨਾਂ ਨੂੰ ਅੱਛਾ ਨਹੀਂ ਲੱਗਿਆ ਤੇ ਉਹਨਾਂ ਦੇ ਵਿੱਚ ਵਿਵਾਦ ਸ਼ੁਰੂ ਹੋਇਆ। ਦੇਖੋ, ਮੈਂ ਤੁਹਾਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਨਾ ਕਿ ਜਿਹੜੀ ਵੀਡੀਓਗ੍ਰਾਫੀ ਹੈ ਉਹ ਸਾਰੇ ਵਾਸਤੇ ਹੀ ਰਿਸਟ੍ਰਿਕਟਡ ਹੈਗੀ ਹੈ। ਬਹੁਤ ਸਾਰੇ ਐਸੇ, ਦੇਖੋ, ਮੈਂ ਬਹੁਤ ਸਾਰੇ ਨਹੀਂ ਕਹਿੰਦਾ ਵੀ ਕੁਝ ਐਸੇ ਲੜਕੇ ਲੜਕੀ ਉੱਥੇ ਜਾ ਕੇ ਮੇਨ ਮੋਟਿਵ ਉਹਨਾਂ ਦਾ ਇਹ ਹੁੰਦਾ ਹੈ ਕਿ ਮੱਥਾ ਨਹੀਂ ਟੇਕਣਾ, ਸਿਰਫ ਆਪਣੇ ਆਪ ਨੂੰ ਸੋਸ਼ਲ ਮੀਡੀਆ ਤੇ ਪ੍ਰਮੋਟ ਕਰਨਾ, ਉੱਥੇ ਜਾ ਕੇ ਨੱਚਦੇ ਟੱਪ ਕੇ ਜਾਂ ਇਸ ਤਰ੍ਹਾਂ ਗਲਤ ਐਕਸ਼ਨ ਲੈ ਕੇ ਆਪਣੀਆਂ ਵੀਡੀਓਜ਼ ਬਣਾਉਂਦੇ ਨੇ, ਫੋਟੋਆਂ ਖਿੱਚਦੇ ਨੇ ਤੇ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਪ੍ਰਮੋਟ ਕਰਦੇ ਨੇ, ਇੰਸਟਾਗ੍ਰਾਮ ਤੇ, ਸਨੈਪਚੈਟ ਤੇ ਜਾਂ YouTube ਤੇ। ਤੇ ਤੁਸੀਂ ਦੇਖਿਆ ਹੋਣਾ, ਅੱਜ ਤੋਂ ਕੁਝ ਸਾਲ ਪਹਿਲੇ ਗੁਜਰਾਤ ਦੀ ਲੜਕੀ ਸੀ ਜਿਹੜੀ ਤਿਰੰਗਾ ਝੰਡਾ ਲੈ ਕੇ ਦਰਬਾਰ ਸਾਹਿਬ ਅੰਮ੍ਰਿਤਸਰ 'ਚ ਵੜ ਗਈ ਤੇ ਉੱਥੇ ਜਾ ਕੇ ਯੋਗਾ ਕਰਨਾ ਸ਼ੁਰੂ ਕਰਤਾ। ਉੱਥੇ ਵੀ ਸੇਵਾਦਾਰ ਨੇ ਉਹਨਾਂ ਨੂੰ ਰੋਕਿਆ। ਤੇ ਇਸ ਕਰਕੇ ਜਿਹੜੀ ਇਹ ਚੀਜ਼ ਹੈ ਟੋਲਰੇਬਲ ਨਹੀਂ ਹੈਗੀ। ਤੇ ਦੇਖੋ ਪ੍ਰਭਲੀਨ ਕੌਰ ਜੀ, ਤੁਸੀਂ ਇੱਕ ਸਿੱਖੀ ਸਰੂਪ ਚ ਹੈਗੇ ਹੋ, ਤੁਹਾਡਾ ਬੜਾ ਸਤਿਕਾਰਯੋਗ ਹੈ। ਤੇ ਮੈਂ ਤੁਹਾਡੀ ਨਾ ਇੱਕ ਦੋ ਮੂਵੀਜ਼ ਦੇਖੀਆਂ ਨੇ ਜਿਹਦੇ ਵਿੱਚ ਤੁਸੀਂ ਇੱਕ ਗੱਲ ਕਰ ਰਹੇ ਹੋ ਕਿ ਤੁਹਾਡਾ ਜਿਹੜਾ ਨਾਲ ਦਾ ਸਾਥੀ ਹੈ ਉਹਦਾ ਪਜਾਮਾ ਫਟਿਆ ਹੋਇਆ ਹੈ। ਦੇਖੋ, ਤੁਸੀਂ ਇੱਕ ਅਹ, ਸੰਗਤ 'ਚ ਬੈਠ ਕੇ ਤੁਸੀਂ ਮਤਲਬ ਇਹ ਚੀਜ਼ ਗੱਲ ਕਰ ਰਹੇ ਹੋ ਤੇ ਇਹ ਜਿਹੜੀ ਗੱਲ ਹੈ ਮਤਲਬ ਠੀਕ ਨਹੀਂ ਲੱਗ ਰਹੀ। ਤੁਸੀਂ ਆਪ ਦੇਖੋ, ਇਹ ਛੋਟਾ ਜਿਹਾ ਵੀਡੀਓ ਕਲਿੱਪ ਹੈ, ਮੈਂ ਰਿਕਾਰਡ ਕੀਤਾ ਹੈ, ਤੇ ਇਹ ਤੁਸੀਂ ਸੁਣੋ ਕੀ ਕਹਿ ਰਹੇ ਹੋ ਤੁਸੀਂ।
ਸਾਡਾ ਨਾਲ ਦਾ ਇਹ ਸਿੰਘ ਸਾਨੂੰ ਕਹਿੰਦਾ ਕਿ ਭੈਣ ਜੀ, ਮੇਰਾ ਨਾ ਪਜਾਮਾ ਫਟ ਗਿਆ ਹੈ। ਅਸੀਂ ਕਿਹਾ, ਟੈਨਸ਼ਨ ਨਾ ਲੈ, ਇਹ ਗੱਲ ਨਾ ਅਸੀਂ ਤਿੰਨਾਂ ਦੇ ਵਿੱਚ ਹੀ।
ਦੇਖੋ, ਹਾਂ, ਤੇ ਇਹ ਜਿਹੜੀ ਚੀਜ਼ਾਂ ਨੇ, ਇਹ ਚੀਜ਼ਾਂ ਦੇਖੋ, ਤੁਹਾਨੂੰ ਇੱਕ ਬੋਲਣ ਤੋਂ ਪਹਿਲੇ ਸੋਚਣਾ ਚਾਹੀਦਾ ਕਿ ਮੈਂ ਸੰਗਤ ਅੱਗੇ ਕਿਹੜੀ ਚੀਜ਼ ਰੱਖ ਰਹੀ ਹਾਂ। ਸੋ ਮੇਰਾ ਦੇਖੋ, ਮੈਂ ਤੁਹਾਨੂੰ ਫਿਰ ਇਹ ਕਹਿ ਰਿਹਾ ਕਿ ਮੇਰਾ ਕਿਸੇ ਨਾਲ ਮਨ ਮੁਟਾਵ ਨਹੀਂ ਹੈ, ਨਾ ਮੇਰਾ ਗਿਆਨੀ ਰਣਜੀਤ ਸਿੰਘ ਜੀ ਦੇ ਫੇਵਰ 'ਚ ਮੈਂ ਗੱਲ ਕਰਦਾ, ਨਾ ਮੇਰਾ ਉਹਨਾਂ ਨਾਲ ਕੋਈ ਵੈਰ ਹੈ, ਨਾ ਮੇਰਾ ਕੋਈ ਤੁਹਾਡੇ ਨਾਲ ਵੈਰ ਹੈ। ਮੇਰੇ ਲਈ ਤੁਸੀਂ ਦੋਨੋਂ ਹੀ ਸਤਿਕਾਰਯੋਗ ਹੋ, ਕਿਉਂਕਿ ਤੁਸੀਂ ਦੋਨੋਂ ਹੀ ਸਾਨੂੰ ਗੁਰੂ ਚਰਨਾਂ ਨਾਲ ਜੋੜਦੇ ਹੋ। ਗਿਆਨੀ ਰਣਜੀਤ ਸਿੰਘ ਜੀ ਦੀ ਰੋਜ਼ ਰਾਤੀ ਤੱਕ ਕਥਾ ਆਉਂਦੀ ਹੈ ਅਹ, ਬੰਗਲਾ ਸਾਹਿਬ ਤੋਂ, ਜਿਹੜੀ ਲਾਈਵ ਕਥਾ ਅੱਠ ਤੋਂ ਨੌਂ ਵਜੇ ਤੱਕ ਮੈਂ ਡੇਲੀ ਸੁਣਨਾ ਵਾਂ। ਬੜੀ ਅੱਛੀ ਉਹ ਕਥਾ ਕਰਦੇ ਨੇ। ਬਸ ਮੇਰਾ ਇਹ ਹੀ ਬੇਨਤੀ ਹੈ ਕਿ ਅਗਰ ਕੋਈ ਮਨ ਮੁਟਾਵ ਹੈਗਾ, ਉਹਨੂੰ ਤੁਸੀਂ ਬਜਾਏ ਕਿ ਸੋਸ਼ਲ ਮੀਡੀਆ ਤੇ ਉਜਾਗਰ ਕਰਨ ਦੀ ਬਜਾਏ ਤੁਸੀਂ ਆਪ ਬਹਿ ਕੇ ਉਹਨਾਂ ਦਾ ਨਿਬੇੜਾ ਕਰ ਲਓ, ਠੀਕ ਹੈ। ਮੈਂ ਬਸ ਇਹ ਹੀ ਬੇਨਤੀ ਹੈ ਕਿ ਇਹ ਛੇਤੀ ਵਿਵਾਦ ਜਿਹੜਾ ਹੈ ਸੁਲਝ ਜਾਏਗਾ ਤੇ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।